ਧੀ ਹੀ ਬਣੀ ਮਾਂ ਦੀ ਕਾਤਲ, ਕੁਹਾੜੀ ਦੇ ਨਾਲ ਕੀਤਾ ਮਾਂ ਤੇ ਵਾਰ ਤੇ ਉਤਾਰ ਦਿੱਤਾ ਹੈ ਮੌਤ ਦੇ ਘਾਟ। ਪਰੰਤੂ ਇਹ ਮਾਮਲਾ ਹੈ ਬੜਾ ਹੀ ਅਜੀਬੋ ਗਰੀਬ। ਜੀ ਹਾਂ, ਇਹ ਖਬਰ ਹਰਿਆਣਾ ਦੀ ਚਰਖੀ ਦਾਦਰੀ ਦੇ ਪਿੰਡ ਪੈਂਤਾਵਾਸ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਧੀ ਨੇ ਹੀ ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਆਪਣੀ ਮਾਂ ਤੇ ਕੁਹਾੜੀ ਦੇ ਨਾਲ ਵਾਰ ਕਰ ਦਿੱਤਾ ਹੈ, ਜਿਸ ਤੋਂ ਬਾਅਦ ਉਹ ਜਿਹੜੀ ਕਿ ਖੂਨ ਦੇ ਨਾਲ ਲੱਥ-ਪੱਥ ਹੋ ਗਈ ਤੇ ਉਸ ਦੇ ਜਿਹੜੇ ਇਹ ਜ਼ਖਮ ਬਹੁਤ ਜ਼ਿਆਦਾ ਗਹਿਰੇ ਹੋ ਗਏ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਸ ਔਰਤ ਦੀ ਪਛਾਣ ਊਸ਼ਾ ਰਾਣੀ ਦੇ ਤੌਰ ਤੇ ਹੋਈ ਹੈ, ਜਿਸ ਦੀ ਉਮਰ ਪੰਤਾਲੀ ਸਾਲ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਇਸ ਦੀ ਬੇਟੀ, ਜਿਸ ਦਾ ਨਾਮ ਨਿੱਕੂ ਦੱਸਿਆ ਜਾ ਰਿਹਾ ਹੈ, ਉਸ ਦੀ ਉਮਰ ਬਾਈ ਸਾਲ ਹੈ। ਉਹ ਆਪਣੀ ਮਾਂ ਨੂੰ ਇਹ ਕਹਿ ਕੇ ਖੇਤਾਂ ਦੇ ਵੱਲ ਲੈ ਗਈ ਸੀ ਕਿ ਸ਼ਾਮ ਨੂੰ ਉਹ ਖੇਤਾਂ ਦੇ ਵੱਲ ਜਾਣ ਤੇ ਉੱਥੋਂ ਲੱਕੜੀਆਂ ਲੈ ਕੇ ਘਰੇ ਆ ਜਾਣ, ਤਾਂ ਕਿ ਉਹ ਰਸੋਈ ਦੇ ਕੰਮ ਦੇ ਲਈ ਉਹ ਵਰਤ ਸਕਣ, ਤਾਂ ਕਿ ਖਾਣਾ ਬਣਾਇਆ ਜਾ ਸਕੇ। ਪਰੰਤੂ ਇਹ ਜਿਹੜੀ ਨਿੱਕੂ ਹੈ, ਜਿਸ ਦੀ ਉਮਰ ਬਾਈ ਸਾਲ ਦੱਸੀ ਜਾ ਰਹੀ ਹੈ, ਆਪਣੀ ਮਾਂ ਨੂੰ ਲੈ ਕੇ ਖੇਤਾਂ ਦੇ ਵੱਲ ਗਈ ਤਾਂ ਉਸਨੇ ਮੌਕਾ ਦੇਖ ਕੇ ਜਿਹੜੀ ਕੁਹਾੜੀ ਉਸਦੇ ਕੋਲ ਸੀ, ਉਸ ਦੇ ਨਾਲ ਹੀ ਆਪਣੀ ਮਾਂ ਤੇ ਵਾਰ ਕਰ ਦਿੱਤਾ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸ ਦਈਏ ਕਿ ਸ਼ਾਮ ਵੇਲੇ ਬਹੁਤ ਸਾਰੇ ਪਿੰਡ ਦੇ ਜਿਹੜੇ ਲੋਕ ਸਨ ਉਸ ਸਾਈਡ ਵੱਲ ਜਾ ਰਹੇ ਸਨ, ਪਰੰਤੂ ਜਦੋਂ ਲੋਕਾਂ ਨੇ ਉੱਥੇ ਇੱਕ ਖੂਨ ਦੇ ਨਾਲ ਪਈ ਲੱਥ-ਪੱਥ ਲਾਸ਼ ਦੇਖੀ ਤਾਂ ਉਹਨਾਂ ਨੂੰ ਪਛਾਣ ਨਹੀਂ ਹੋ ਸਕੀ, ਕਿਉਂਕਿ ਇੱਕ ਤਾਂ ਚਿਹਰੇ ਤੇ ਖੂਨ ਬਹੁਤ ਜ਼ਿਆਦਾ ਲੱਗਿਆ ਹੋਇਆ ਸੀ ਤੇ ਦੂਸਰਾ ਹਨੇਰਾ ਸੀ। ਉਸ ਤੋਂ ਬਾਅਦ ਪਿੰਡ ਵਾਸੀਆਂ ਨੇ ਪੁਲਿਸ ਨੂੰ ਵੀ ਸੂਚਿਤ ਕੀਤਾ ਤੇ ਹੋਰ ਵੀ ਲੋਕਾਂ ਨੂੰ ਬੁਲਾਇਆ ਤਾਂ ਕਿ ਇਸ ਔਰਤ ਦੀ ਪਛਾਣ ਹੋ ਸਕੇ, ਤੇ ਬਾਅਦ ਦੇ ਵਿੱਚ ਇਸ ਔਰਤ ਦੀ ਜਿਹੜੀ ਪਛਾਣ ਹੈ ਉਹ ਊਸ਼ਾ ਰਾਣੀ ਦੇ ਤੌਰ ਤੇ ਹੋਈ ਤੇ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਦੀ ਸੂਚਨਾ ਦਿੱਤੀ ਗਈ। ਦੱਸ ਦਈਏ ਕਿ ਨਿੱਕੂ ਨੇ ਜਦੋਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਤਾਂ ਉਹ ਉੱਥੋਂ ਫਰਾਰ ਹੋ ਗਈ। ਦੱਸ ਦਈਏ ਕਿ ਊਸ਼ਾ ਰਾਣੀ ਦਾ ਪਤੀ ਸੁਨੀਲ ਕੁਮਾਰ ਵੀ ਉੱਥੇ ਪਹੁੰਚ ਗਿਆ ਤਾਂ ਉਸਨੇ ਇਸ ਜਿਹੜੀ ਜਾਣਕਾਰੀ ਸਾਂਝੀ ਕੀਤੀ ਕਿ ਉਸ ਦੀ ਬੇਟੀ, ਜਿਸ ਦਾ ਨਾਮ ਨਿੱਕੂ ਹੈ, ਉਹ ਵਿਆਹੀ ਹੋਈ ਹੈ, ਜਿਸ ਦਾ ਵਿਆਹ ਹਰਿਆਣਾ ਦੇ ਭਿਵਾਨੀ ਦੇ ਅਜੇ ਦੇ ਨਾਲ ਹੋਇਆ ਸੀ। ਉਹਨਾਂ ਦਾ ਇੱਕ ਬੇਟਾ ਵੀ ਹੈ, ਪਰੰਤੂ ਅਜੇ ਉਸ ਦੀ ਬੇਟੀ ਨਿੱਕੂ ਨੂੰ ਪਸੰਦ ਨਹੀਂ ਕਰਦਾ। ਉਹਨਾਂ ਦਾ ਜਿਹੜਾ ਜਵਾਈ ਹੈ ਅਜੇ, ਉਸ ਦੀ ਛੋਟੀ ਬੇਟੀ ਨੇਹਾ ਨੂੰ ਪਸੰਦ ਕਰਦਾ, ਜਿਸ ਦੀ ਉਮਰ ਅਜੇ ਅਠਾਰਾਂ ਸਾਲ ਨਹੀਂ ਹੋਈ ਸੀ। ਇਸ ਕਰਕੇ ਉਹ ਨੇਹਾ ਦੇ ਨਾਲ ਵਿਆਹ ਨਹੀਂ ਸੀ ਕਰਵਾ ਸਕਦਾ, ਉਸ ਨੂੰ ਆਪਣੇ ਨਾਲ ਨਹੀਂ ਸੀ ਰੱਖ ਸਕਦਾ। ਸੋ ਇੱਥੇ ਇਹਨਾਂ ਨੇ ਚਾਹਿਆ ਸੀ ਕਿ ਉਹਨਾਂ ਦੀ ਬੇਟੀ ਦਾ, ਜਿਹੜੀ ਛੋਟੀ ਬੇਟੀ ਹੈ, ਉਸ ਦਾ ਵਿਆਹ ਅਜੇ ਦੇ ਨਾਲ ਹੋ ਜਾਵੇ, ਪਰੰਤੂ ਅਜੇ ਜਿਹੜਾ ਨੇਹਾ ਨਾਲ ਵਿਆਹ ਨਹੀਂ ਸੀ ਕਰ ਸਕਦਾ, ਉਸ ਨੂੰ ਨਾਲ ਨਹੀਂ ਸੀ ਰੱਖ ਸਕਦਾ, ਕਿਉਂਕਿ ਉਹ ਅਜੇ ਨਾਬਾਲਿਗ ਸੀ। ਇਸ ਕਰਕੇ ਜਿਹੜੀ ਹੈ ਨਿੱਕੂ ਹੈ ਉਸ ਨੂੰ ਪੇਕੇ ਘਰ ਛੱਡ ਦਿੱਤਾ ਸੀ। ਤੇ ਇੱਥੇ ਸੁਨੀਲ ਕੁਮਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਬੇਟੀ ਜਿਹੜੀ ਨਿੱਕੂ ਹੈ ਉਹ ਘਰੇ ਵੀ ਪਰੇਸ਼ਾਨੀ ਪੈਦਾ ਕਰਦੀ ਰਹਿੰਦੀ ਸੀ, ਆਪਣੀ ਮਾਂ ਦੇ ਨਾਲ ਲੜਦੀ ਰਹਿੰਦੀ ਸੀ, ਜਿਸ ਦੇ ਚਲਦੇ ਹੀ ਉਸਨੇ ਇਸ ਕਾਰਨਾਮੇ ਨੂੰ ਅੰਜਾਮ ਦਿੱਤਾ ਹੈ, ਆਪਣੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ।
ਹੁਣ ਇੱਥੇ ਵੀ ਜਾਣਕਾਰੀ ਸਾਂਝੀ ਕਰਦੀ ਕਿ ਪੁਲਿਸ ਨੇ ਅ, ਊਸ਼ਾ ਰਾਣੀ ਦੀ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਹੈ ਤੇ ਨਾਲ ਹੀ ਉਹ ਕੁਹਾੜੀ ਵੀ ਬਰਾਮਦ ਕਰ ਲਈ ਹੈ ਜਿਸ ਦੇ ਨਾਲ ਉਸ ਦਾ ਕਤਲ ਹੋਇਆ ਹੈ। ਦੱਸ ਦਈਏ ਕਿ ਹੁਣ ਸੁਨੀਲ ਕੁਮਾਰ ਨੇ ਅ, ਊਸ਼ਾ ਰਾਣੀ ਦੀ ਮੌਤ ਦਾ ਕਾਰਨ ਆਪਣੀ ਬੇਟੀ ਨਿੱਕੂ, ਨੇਹਾ, ਆਪਣਾ ਜਵਾਈ ਅਜੇ ਤੇ ਅਜੇ ਦੀ ਭੈਣ ਪੂਨਮ ਨੂੰ ਦੱਸਿਆ ਹੈ ਤੇ ਉਹਨਾਂ ਤੇ ਮਾਮਲਾ ਵੀ ਦਰਜ ਕਰਵਾ ਦਿੱਤਾ ਹੈ। ਹੁਣ ਦੱਸ ਦਈਏ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕਰ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹੋ ਸਕਦਾ ਹੈ ਕਿ ਅ, ਨਿੱਕੂ ਨੇ ਆਪਣੀ ਮਾਂ ਨੂੰ ਮੌਤ ਦੇ ਘਾਟ ਇਸ ਕਰਕੇ ਉਤਾਰਿਆ ਹੋਵੇ ਕਿਉਂਕਿ ਉਹ ਆਪਣੇ ਜਵਾਈ ਨੂੰ ਅ, ਆਪਣੀ ਛੋਟੀ ਬੇਟੀ ਜਿਹੜੀ ਜਿਸ ਦਾ ਨਾਮ ਨੇਹਾ ਹੈ ਉਸ ਦੇ ਨਾਲ ਵਿਆਹ ਕਰਵਾਉਣ ਦੇ ਲਈ ਰਾਜੀ ਹੋਵੇ। ਹੋ ਸਕਦਾ ਇਹੀ ਕਾਰਨ ਹੋਵੇ ਜਿਸ ਕਰਕੇ ਇਸ ਬੇਟੀ ਨੇ ਆਪਣੀ ਹੀ ਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਅਗਲੀ ਜਾਂਚ ਪੜਤਾਲ ਕਰ ਰਹੀ ਹੈ।